ਸੋਸ਼ਲ ਮੀਡੀਆ ਦਾ ਜ਼ਮਾਨਾ, ਤਕਰੀਬਨ ਲੋਕਾਂ ਦੇ ਜਿਹੜੇ ਅਕਾਊਂਟਸ ਆ, ਕਿਸੇ ਦਾ ਫੇਸਬੁੱਕ ਤੇ ਆ, ਕਿਸੇ ਦਾ ਇੰਸਟਾਗ੍ਰਾਮ ਤੇ ਆ ਤੇ ਕਈਆਂ ਨੇ YouTube channel ਬਣਾਏ ਹੋਏ ਆ। ਹੁਣ ਇਹ ਸਾਰੇ ਪਲੇਟਫਾਰਮਸ ਨੂੰ ਚਲਾਉਣ ਵਾਸਤੇ ਚਾਹੀਦਾ ਕੀ ਹੁੰਦਾ? ਵੱਧ ਤੋਂ ਵੱਧ ਸਬਸਕ੍ਰਾਈਬਰ, ਵੱਧ ਤੋਂ ਵੱਧ ਲਾਈਕ, ਵੱਧ ਤੋਂ ਵੱਧ ਕਮੈਂਟਸ ਤੇ ਕ੍ਰੀਏਟਿਵ ਕੰਟੈਂਟ। ਹੁਣ ਇਸ ਕ੍ਰੀਏਟਿਵ ਕੰਟੈਂਟ ਦੇ ਚੱਕਰ 'ਚ ਜਾਂ ਕਹਿ ਲਈਏ ਵੀ ਬ੍ਰੇਕਿੰਗ ਖਬਰ ਦੇ ਚੱਕਰ ਦੇ ਵਿੱਚ ਅਜਿਹੀਆਂ ਖਬਰਾਂ ਪਰੋਸੀਆਂ ਜਾਂਦੀਆਂ ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੁੰਦਾ, ਕੋਈ ਬੇਸ ਨਹੀਂ ਹੁੰਦਾ। ਖਬਰ ਜਿਹੜੀ ਆ ਉਹਨੂੰ ਤੋੜ ਮਰੋੜ ਕੇ ਇਸ ਕਦਰ ਪੇਸ਼ ਕੀਤਾ ਜਾਂਦਾ ਵੀ ਸੁਣਨ ਵਾਲੇ ਨੂੰ, ਵੇਖਣ ਵਾਲੇ ਨੂੰ ਇਦਾਂ ਲੱਗੇ ਵੀ ਆਹ ਤਾਂ ਬਹੁਤ ਮਾੜੀ ਗੱਲ ਹੋ ਗਈ ਜਾਂ ਅੱਛਾ ਇਦਾਂ ਹੋ ਗਿਆ। ਤਰਸੇਮ ਜੱਸੜ ਨੇ ਇੱਕ ਪੋਸਟ ਸ਼ੇਅਰ ਕੀਤੀ। ਤਰਸੇਮ ਜੱਸੜ punjabi singer ਨੇ, ਐਕਟਰ ਨੇ, ਬੜੇ ਮਕਬੂਲ ਨੇ, ਸਾਰੇ ਉਹਨਾਂ ਨੂੰ ਜਾਣਦੇ ਆ, ਚੰਗੀ ਫੈਨ ਫੋਲੋਇੰਗ ਆ ਉਹਨਾਂ ਦੀ। ਉਹਨਾਂ ਦੇ ਨਾਲ ਤਸਵੀਰ ਦੇ ਵਿੱਚ ਇੱਕ ਬਜ਼ੁਰਗ ਮਾਤਾ ਜੀ ਖੜੇ ਆ ਔਰ ਨਾਲ ਖੜੇ ਆ kulbir jhinjer। Kulbir jhinjer ਇਹਨਾਂ ਦੇ ਬੜੇ ਪਰਮ ਮਿੱਤਰ ਨੇ, ਇਕੱਠਿਆਂ ਨੇ ਆਪਣਾ ਕਰੀਅਰ ਸ਼ੁਰੂ ਕੀਤਾ ਸੀਗਾ ਗਾਇਕੀ ਦਾ। ਪੋਸਟ ਦੇ ਵਿੱਚ ਤਰਸੇਮ ਜੱਸੜ ਲਿਖਦੇ ਆ ਕਿ ਯਾਰਾ ਤੂੰ ਤਾਂ ਇਹ ਦੁਨੀਆ ਛੱਡ ਕੇ ਅਗਲੇ ਜਹਾਨ ਚਲਾ ਗਿਆ, ਪਰ ਮੈਨੂੰ ਅੱਜ ਵੀ ਯਾਦ ਆ ਉਹ ਦਿਨ, ਪਰ ਤੇਰੇ ਮਾਤਾ ਜੀ ਸਾਡੇ ਨਾਲ ਨੇ, ਅਸੀਂ ਇਹਨਾਂ ਦਾ ਖਿਆਲ ਰੱਖਾਂਗੇ, ਅਸੀਂ ਇਹਨਾਂ ਦੇ ਨਾਲ ਆ। ਹੁਣ ਇਹ ਪੋਸਟ ਜਿਹੜੀ ਆ ਇੱਕ ਭਾਵੁਕ ਪੋਸਟ ਆਪਣੇ ਦੋਸਤ ਵਾਸਤੇ, ਜੋ ਪੋਸਟ ਪੜ੍ਹ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੋਸਟ ਦੇ ਵਿੱਚ ਸਾਫ਼ ਲਿਖਿਆ ਕਿ ਇਹ ਕਿਸੇ ਗੁਜ਼ਰ ਗਏ ਵਾਸਤੇ ਜਿਹੜੀ ਪੋਸਟ ਸਾਂਝੀ ਕੀਤੀ ਹੈ, ਜਿਹੜਾ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਹੁਣ ਫੋਟੋ ਦੇ ਵਿੱਚ ਖੜੇ ਕੌਣ ਆ ਤਰਸੇਮ ਜੱਸੜ ਦੇ ਨਾਲ? kulbir jhinjer। ਹੁਣ ਲੋਕਾਂ ਨੇ ਇਸ ਵੀਡੀਓ ਨੂੰ ਬਣਾ ਕੇ ਇਸ ਪੋਸਟ ਨੂੰ ਵਾਇਰਲ ਕਰਨਾ ਸ਼ੁਰੂ ਕਰ ਦਿੱਤਾ ਕਿ ਜਿਵੇਂ kulbir jhinjer ਦੇ ਨਾਲ ਕੋਈ ਮੰਦਭਾਗਾ ਹਾਦਸਾ ਵਾਪਰ ਗਿਆ, ਕਿ ਇਹ ਪੋਸਟ ਇਦਾਂ ਦਰਸਾਈ ਗਈ ਸੋਸ਼ਲ ਮੀਡੀਆ ਦੇ ਉੱਤੇ ਕਿ ਇਹ ਪੋਸਟ ਤਰਸੇਮ ਜੱਸੜ ਨੇ kulbir jhinjer ਵਾਸਤੇ ਸ਼ੇਅਰ ਕੀਤੀ ਹੈ। ਦਰਅਸਲ ਸ਼ੇਅਰ ਇਹਨਾਂ ਨੇ ਕੀਤੀ ਆਪਣੇ ਇੱਕ ਦੋਸਤ ਮਰਹੂਮ ਗੁਰਵੀਰ ਸਿੰਘ ਬੈਂਸ ਵਾਸਤੇ, ਪਰ ਕਿਉਂਕਿ ਸ਼ਬਦਾਵਲੀ ਜਿਹੜੀ ਆ ਉਹਨੂੰ ਤੋੜ ਮਰੋੜ ਲਿਆ ਗਿਆ। ਫੋਟੋ ਦੇ ਵਿੱਚ ਜਿਹੜੇ ਤਿੰਨ ਜਾਣੇ ਖੜੇ ਆ, ਤਰਸੇਮ ਜੱਸੜ ਖੜੇ ਆ, ਨਾਲ ਇੱਕ ਬਜ਼ੁਰਗ ਮਾਤਾ ਜੀ ਆ, ਉਹ ਸ਼ਾਇਦ ਗੁਰਵੀਰ ਸਿੰਘ ਬੈਂਸ ਦੇ ਮਦਰ ਹੋਣਗੇ, ਤੇ ਨਾਲ punjabi singer kulbir jhinjer ਖੜੇ ਆ। ਇਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਜਿਹੜੀ ਇਹ ਖਬਰ ਹੈ ਮੁੜ ਕੇ ਵਾਇਰਲ ਹੋਣ ਲੱਗ ਪਈ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਕਿ kulbir jhinjer ਨਾਲ ਇਦਾਂ ਕੁਝ ਹੋ ਗਿਆ। ਹੁਣ ਪੜ੍ਹਨ ਵਾਲੇ ਨੂੰ ਸਮਝ ਵੀ ਆਉਂਦੀ ਹੈ, ਕਮੈਂਟਸ ਵੀ ਹੁੰਦੇ ਆ, ਉਹਦੇ 'ਚ ਵੀ ਪੜ੍ਹਿਆ ਜਾ ਸਕਦਾ ਹੈ ਕਿ ਦਰਅਸਲ ਕਹਾਣੀ ਕੀ ਹੈ। ਜੇ ਪੋਸਟ ਤੋਂ ਕਲੀਅਰ ਨਹੀਂ ਹੁੰਦਾ, ਜਿਹੜੀ ਪੋਸਟ ਪਾਈ ਜਾਂਦੀ ਹੈ ਉਹ ਤੋਂ ਕਲੀਅਰ ਨਹੀਂ ਹੁੰਦਾ, ਤਾਂ ਜਿਹੜੇ ਕਮੈਂਟਸ ਹੁੰਦੇ ਆ ਉਹ ਤੋਂ ਤਕਰੀਬਨ ਪਤਾ ਲੱਗ ਜਾਂਦਾ ਹੁੰਦਾ ਕਿ ਮਾਜਰਾ ਕੀ ਹੈ। ਪਰ ਨਹੀਂ, ਕਿਉਂਕਿ ਸੈਂਸੇਸ਼ਨ ਚਾਹੀਦੀ ਹੈ, ਖਬਰ ਬ੍ਰੇਕਿੰਗ ਚਾਹੀਦੀ ਹੈ। ਆਪਣੇ YouTube channel ਤੇ, ਆਪਣੇ Facebook ਤੇ, Instagram ਦੇ ਉੱਤੇ ਅਸੀਂ ਚਾਹੁੰਦੇ ਆ ਕਿ ਕੋਈ ਅਜਿਹੀ ਖਬਰ ਜਿਹੜੀ ਆ ਉਹ ਪ੍ਰਕਾਸ਼ਿਤ ਕੀਤੀ ਜਾਵੇ, ਉਹ ਪੋਸਟ ਕੀਤੀ ਜਾਵੇ ਕਿ ਜਿਹਦੇ ਨਾਲ ਜਿਹੜਾ ਸਾਰੇ ਪਾਸੇ ਜਿਹੜਾ ਟ੍ਰੈਂਡਿੰਗ 'ਚ ਕੰਮ ਆ ਜਾਵੇ। ਤੇ ਇਹਦੇ ਵਾਸਤੇ ਅਸੀਂ ਇਹ ਨਹੀਂ ਸੋਚਦੇ ਵੀ ਅਸੀਂ ਕਿਸੇ ਦੀ ਜਿਹੜੀ ਇਹ ਰਿਸਪੈਕਟ ਆ ਜਾਂ ਉਹਦਾ ਕਿਰਦਾਰ ਆ ਉਹ ਦਾਅ ਤੇ ਲਾ ਦਿੰਦੇ ਆ, ਔਰ ਨਾਲ ਦੀ ਨਾਲ ਆਪਣਾ ਜਿਹੜਾ ਚੈਨਲ ਹੁੰਦਾ ਉਹ ਵੀ ਦਾਅ ਤੇ ਲੱਗ ਜਾਂਦਾ। ਲੋਕ ਕਿੱਦਾਂ ਵਿਸ਼ਵਾਸ ਕਰਨਗੇ? ਦਰਅਸਲ ਇਹੋ ਜਿਹੀ ਕੋਈ ਗੱਲ ਹੀ ਨਹੀਂ ਜਿੱਦਾਂ ਇਸ ਪੋਸਟ ਦੇ ਵਿੱਚ ਲਿਖਿਆ ਗਿਆ। ਪੋਸਟ ਜ਼ਰੂਰ ਤਰਸੇਮ ਜੱਸੜ ਨੇ ਸ਼ੇਅਰ ਕੀਤੀ ਹੈ, ਫੋਟੋ ਦੇ ਵਿੱਚ ਤਰਸੇਮ ਜੱਸੜ ਵੀ ਖੜੇ ਆ, ਨਾਲ ਉਹ ਬਜ਼ੁਰਗ ਮਾਤਾ ਜੀ ਨੇ ਜਿਹੜੇ ਹੋ ਸਕਦਾ ਗੁਰਵੀਰ ਬੈਂਸ ਹੋਣਾ ਦੇ ਮਦਰ ਹੋਣ, ਨਾਲ kulbir jhinjer ਵੀ ਆ। ਪਰ ਇਹ ਪੋਸਟ ਗੁਰਵੀਰ ਬੈਂਸ ਵਾਸਤੇ ਆ ਜਿਨ੍ਹਾਂ ਦਾ ਜਿਹੜਾ ਉਹਨਾਂ ਦੇ ਅਨੁਸਾਰ ਦੇਹਾਂਤ ਹੋ ਗਿਆ, ਕਿਉਂਕਿ ਇਹ ਜੋ ਉਹਨਾਂ ਨੇ ਪੋਸਟ ਸ਼ੇਅਰ ਕੀਤੀ ਉਹਦੇ ਹਿਸਾਬ ਨਾਲ ਪਤਾ ਲੱਗਦਾ ਕਿ ਉਹ ਇਸ ਜਹਾਨ ਤੋਂ ਚਲੇ ਗਏ, ਅਲਵਿਦਾ ਆਖ ਕੇ ਇਸ ਜਹਾਨ ਨੂੰ। ਔਰ ਤੋੜ ਮਰੋੜ ਕੇ ਉਹਨੂੰ ਇਦਾਂ ਪੇਸ਼ ਕੀਤਾ ਗਿਆ ਵੀ ਜਿੱਦਾਂ ਕੋਈ ਮੰਦਭਾਗਾ ਹਾਦਸਾ ਜਿਹੜਾ ਉਹ kulbir jhinjer ਨਾਲ ਵਰਤ ਗਿਆ। ਇਹ ਪਹਿਲੀ ਪੋਸਟ ਨਹੀਂ ਆ, ਸਨੀ ਦਿਓਲ ਦੇ ਨਾਲ ਵੀ ਇਦਾਂ ਹੋਇਆ ਕਿ ਸਨੀ ਦਿਓਲ ਕਿਸੇ ਫਿਲਮ ਵਾਸਤੇ ਸ਼ੂਟ ਕਰ ਰਹੇ ਸੀ, ਉਹਦੇ ਵਿੱਚ ਸ਼ਾਇਦ ਉਹਨਾਂ ਦਾ ਜਿਹੜਾ ਕਿਰਦਾਰ ਹੈ ਉਸ ਵੀਡੀਓ ਦੇ ਵਿੱਚ ਉਹ ਸ਼ਰਾਬੀ ਦਾ, ਔਰ ਉਹ ਜਿਹੜਾ ਸ਼ੂਟ ਜਦੋਂ ਕਰ ਰਿਹਾ ਉਹ ਕਿਸੇ ਆਟੋ ਰਿਕਸ਼ਾ ਵਾਲੇ ਨਾਲ, ਥ੍ਰੀ ਵੀਲਰ ਵਾਲੇ ਦੇ ਨਾਲ ਕੁਝ ਗੱਲਬਾਤ ਕਰ ਰਿਹਾ, ਤਾਂ ਉਹ ਵੀ ਪੋਸਟ ਵਾਇਰਲ ਹੋ ਗਈ ਕਿ ਸਨੀ ਦਿਓਲ ਜਿਹੜੇ ਆ ਉਹ ਨਸ਼ੇ ਦੇ ਵਿੱਚ ਟੱਲੀ ਆ, ਉਹ ਨਸ਼ੇ 'ਚ ਦੇਖੋ ਕੀ ਕੰਮ ਕਰ ਰਹੇ ਆ। ਜਦ ਕਿ ਸ਼ੇਅਰ ਕਰਵਾ ਕਰਨ ਵਾਲੇ ਨੂੰ ਇਹ ਭਲੀ ਭਾਂਤ ਪਤਾ ਹੈ ਕਿ ਇਹ ਇੱਕ ਫਿਲਮੀ ਸੀਨ ਹੈ, ਇਹਨੂੰ ਫਿਲਮਾਇਆ ਜਾ ਰਿਹਾ ਕਿਸੇ ਗਾਣੇ ਵਾਸਤੇ ਜਾਂ ਕਿਸੇ ਫਿਲਮ ਵਾਸਤੇ। YouTube channel ਚਲਾਉਣ ਵਾਲੇ, Facebook ਚਲਾਉਣ ਵਾਲੇ, Instagram ਚਲਾਉਣ ਵਾਲੇ ਜਾਂ ਹੋਰ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਜਿੰਨੇ ਵੀ ਅਜਿਹੇ ਮਾਧਿਅਮ ਨੇ ਉਹਨਾਂ ਨੂੰ ਚਲਾਉਣ ਵਾਲੇ, ਉਹਨਾਂ ਤੇ ਅਕਾਊਂਟ ਆਪਣੇ ਟ੍ਰੈਂਡਿੰਗ 'ਚ ਲਿਆਉਣ ਵਾਲੇ ਕੀ ਕਰਦੇ ਨੇ, ਅਜਿਹੀਆਂ ਖਬਰਾਂ ਨੂੰ ਤੋੜ ਮਰੋੜ ਕੇ ਪੇਸ਼ ਕਰਦੇ ਨੇ ਜਿਹਦੇ ਨਾਲ ਸੈਂਸੇਸ਼ਨ ਬਣੇ, ਜਿਹਦੇ ਨਾਲ ਉਹਨਾਂ ਦੇ ਚੈਨਲਸ ਦੇ ਉੱਤੇ ਵੱਧ ਤੋਂ ਵੱਧ ਟ੍ਰੈਫਿਕ ਜਿਹੜਾ ਉਹ ਆਵੇ ਔਰ ਉਹ ਚੈਨਲ ਜਿਹੜਾ ਉਹ ਹਿੱਟ ਹੋ ਜਾਵੇ ਔਰ ਸਦਾ ਟ੍ਰੈਂਡਿੰਗ 'ਚ ਰਵੇ।
Subscribe to One India channel and never miss an update.